ਹਰਿਆਣੇ ਦੀ ਪੁਲਿਸ ਨੇ ਜਿਹੜਾ ਹੈਗਾ ਕਿਸਾਨਾਂ ਦਾ ਕੀਤਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਟਰੈਕਟਰਾਂ ਦੇ ਕੀਤੇ, ਥੱਲੇ ਇੰਜਣ ਖੋਲ ਕੇ ਤੇਲ ਡੋਲ ਦਿੱਤਾ ਗਿਆ।
ਪੰਜਾਬ ਹਰਿਆਣਾ ਸਰਹੱਦ ਤੇ ਕਿਸਾਨਾਂ ਦੇ ਅੰਦੋਲਨ ਨੂੰ ਲੈ ਕੇ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਇੱਕੀ ਫਰਵਰੀ ਨੂੰ ਪ੍ਰਦਰਸ਼ਨ ਦੌਰਾਨ ਗੋਲੀ ਲੱਗਣ ਕਾਰਨ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ, ਜਦਕਿ ਹੁਣ ਖਨੌਰੀ ਬਾਰਡਰ ਤੇ ਹੋਏ ਨੁਕਸਾਨ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਕਿਸਾਨ ਆਗੂਆਂ ਨੇ ਹਰਿਆਣਾ ਪੁਲਿਸ ਤੇ ਟਰੈਕਟਰਾਂ ਦੀ ਭੰਨ ਤੋੜ ਸਣੇ ਹੋਰ ਸਮਾਨ ਦੇ ਵੱਡੇ ਪੱਧਰ ਤੇ ਨੁਕਸਾਨ ਕਰਨ ਦੇ ਇਲਜ਼ਾਮ ਲਗਾਏ ਨੇ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਕਿੱਡਾ ਭਾਰੀ ਨੁਕਸਾਨ ਹਰਿਆਣੇ ਦੀ ਪੁਲਿਸ ਨੇ ਜਿਹੜਾ ਹੈਗਾ ਕਿਸਾਨਾਂ ਦਾ ਕੀਤਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਟਰੈਕਟਰਾਂ ਦੇ ਕੀਤੇ, ਥੱਲੇ ਇੰਜਣ ਖੋਲ ਕੇ ਤੇਲ ਡੋਲ ਦਿੱਤਾ ਗਿਆ।
ਟਾਇਰ ਪੈਂਚਰ ਕਰਕੇ ਭੰਨ ਦੇ ਭੈਣ ਦੇ।
ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਵੱਡਾ ਨੁਕਸਾਨ ਆ ਹਰਿਆਣੇ ਦੀ ਪੁਲਿਸ ਨੇ ਕਿਸਾਨਾਂ ਦਾ ਕੀਤਾ।
ਨਾ ਬੀਜੇਪੀ ਨੇ, ਬੀਜੇਪੀ ਨੇ,
ਬੀਜੇਪੀ ਸਰਕਾਰ ਨੇ ਜਿਹੜਾ ਹੈਗਾ।
ਆਰਐਸ ਦੇ ਬੰਦੇ ਨੇ, ਆਰਐਸ।
ਦੇਖੋ ਕਿੱਡੇ ਵੱਡਾ ਨੁਕਸਾਨ ਜਿਹੜਾ ਟਰੈਕਟਰਾਂ ਦਾ ਕੀਤਾ।
ਭਈਆ ਅੱਗ ਵੀ ਲੱਗ ਸਕਦੀ ਸੀ, ਉਹ ਤੇਲ ਦਾ ਤੇਲ ਤੇ।
ਥੱਲੇ ਜਿਹੜੀ ਸੜਕ ਆ ਸਾਰੀ ਤੇਲ ਦੇ ਨਾਲ ਜਿਹੜੀ ਆ ਲਿਪਤ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਤੇਲ ਦੇ ਨਾਲ ਸਾਰੀ ਦੀ ਸਾਰੀ ਸੜਕ ਆ ਜਿਹੜੀ ਲਿਪਤ ਹੋ ਚੁੱਕੀ ਆ। ਘੱਟੋ ਘੱਟ ਇੱਥੇ ਪੈਂਤੀ ਚਾਲੀ ਟਰੈਕਟਰ ਅਜਿਹੇ ਨੇ ਜਿਨ੍ਹਾਂ ਦੀ ਬਹੁਤ ਜ਼ਿਆਦਾ ਬੁਰੇ ਤਰੀਕੇ ਦੇ ਨਾਲ ਜਿਹੜੀ ਆ ਭੰਨ ਤੋੜ ਕੀਤੀ ਗਈ ਆ। ਸਾਰੇ ਜਿਹੜਾ ਹੈਗਾ ਤੇਲ ਡੋਲ ਦਿੱਤਾ ਤੇ ਟਰੈਕਟਰਾਂ ਦੇ ਨਾਲ ਜਿਹੜਾ ਐਡਾ ਵੱਡਾ ਮਾੜਾ।
ਤੇ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਟਰੈਕਟਰਾਂ ਦੀ ਭੰਨਤੋੜ ਕੀਤੀ ਗਈ। ਟਰੈਕਟਰਾਂ ਦੀਆਂ ਲਾਈਟਾਂ ਤੋੜੀਆਂ ਗਈਆਂ ਨੇ, ਟਾਇਰਾਂ ਨੂੰ ਪਾੜ ਦਿੱਤਾ ਗਿਆ ਹੈ ਅਤੇ ਹੋਰ ਸਮਾਨ ਨੂੰ ਵੀ ਚਕਨਾਚੂਰ ਕਰ ਦਿੱਤਾ ਗਿਆ ਹੈ। ਕਿਸਾਨਾਂ ਦਾ ਇਲਜ਼ਾਮ ਹੈ ਕਿ ਟਰੈਕਟਰਾਂ ਦੀਆਂ ਟੈਂਕੀਆਂ 'ਚ ਮਿੱਟੀ ਪਾ ਦਿੱਤੀ ਗਈ ਹੈ ਤਾਂ ਕਿ ਟਰੈਕਟਰ ਚੱਲ ਹੀ ਨਾ ਸਕਣ।
ਕੀ ਇਹ ਲੋਕਤੰਤਰ ਹੈ ਕਿ ਸ਼ਾਂਤਮਈ ਤਰੀਕੇ ਦੇ ਨਾਲ ਐਜੀਟੇਸ਼ਨ ਕਰਨ ਵਾਲੇ ਕਿਸਾਨਾਂ ਦੇ ਉੱਪਰ ਇਸ ਤਰੀਕੇ ਦੇ ਨਾਲ? ਉਧਰ ਦਿਖਾ ਦੇ। ਕੀ ਕਹੋਗੇ ਤੁਸੀਂ ਇਸ ਗੱਲ ਨੂੰ? ਦੇਖ ਸਕਦੇ ਹੋ ਮੌਕੇ ਦੇ ਹਾਲਾਤ, ਕਿਸ ਕਦਰ ਨੁਕਸਾਨ ਕਰ ਦਿੱਤਾ ਗਿਆ ਹੈ ਕਿਸਾਨਾਂ ਦਾ ਕੇਂਦਰ ਦੀ ਸਰਕਾਰ ਦੇ ਪਾਸੋਂ। ਟਰੈਕਟਰਾਂ ਦੇ ਟਾਇਰ ਭੰਨ ਦਿੱਤੇ ਗਏ ਨੇ।
ਹਾਂ ਬਈ ਚਾਹੀਦੀਆਂ।
ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਹਰਿਆਣਾ ਪੁਲਿਸ ਦੇ ਭੇਸ ਵਿੱਚ ਕੁਝ ਅਜਿਹੇ ਵਿਅਕਤੀ ਵੀ ਪੁਲਿਸ 'ਚ ਸ਼ਾਮਿਲ ਹੋ ਗਏ ਸੀ, ਜਿਨ੍ਹਾਂ ਦੇ ਨਾ ਹੀ ਵਰਦੀਆਂ ਪਾਈਆਂ ਹੋਈਆਂ ਸੀ ਅਤੇ ਨਾ ਹੀ ਉਹ ਪੁਲਿਸ ਮੁਲਾਜ਼ਮ ਨਜ਼ਰ ਆਉਂਦੇ ਸੀ। ਕਿਸਾਨਾਂ ਮੁਤਾਬਕ ਪੁਲਿਸ 'ਚ ਸ਼ਾਮਿਲ ਉਹ ਵਿਅਕਤੀ ਨੌਜਵਾਨਾਂ ਨੂੰ ਉਕਸਾ ਰਹੇ ਸੀ ਅਤੇ ਨੌਜਵਾਨ ਸ਼ੁਭਕਰਨ ਸਿੰਘ ਨੂੰ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ।
ਅਸੀਂ ਅ, ਸਾਰੇ ਜ਼ਿਲ੍ਹਾ ਆਗੂਆਂ ਨੇ ਆਪਦੀ ਜਿਹੜੀ ਨਿੱਜੀ ਮਸ਼ੀਨਰੀ ਉਹ ਇੱਥੋਂ ਭੰਨਵਾਈ। ਆਹ ਦੇਖ ਸਕਦੇ ਹੋ ਤੁਸੀਂ ਮੇਰਾ ਟਰੈਕਟਰ, ਮੈਂ ਜ਼ਿਲ੍ਹਾ ਆਗੂ ਲਵਜੀਤ ਸਿੰਘ ਮੋਗਾ, ਉਹ ਕਰਮਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ। ਉਹਨਾਂ ਨੇ ਅਸੀਂ ਆਪਦੇ ਪਰਸਨਲ ਸਾਧਨ ਮੂਹਰੇ ਲਾਏ, ਤਾਂ ਲਾਏ ਵੀ ਕਿਸੇ ਆਮ ਨਾਗਰਿਕ ਦਾ, ਆਮ ਵਰਕਰ ਦਾ ਨੁਕਸਾਨ ਨਾ ਹੋ ਸਕੇ। ਸਾਨੂੰ ਵੱਡਾ ਦੁੱਖ ਇਹ ਹੈ ਵੀ ਜਿਹੜੀ ਉਹ ਕੱਲ ਗੋਲੀ ਚੱਲੀ ਉਸ ਨੌਜਵਾਨ ਦੇ ਲੱਗੀ, ਉਹ ਗੋਲੀ ਸਾਡੇ ਕਿਸੇ ਆਗੂ ਦੇ ਲੱਗਣੀ ਚਾਹੀਦੀ ਸੀ, ਮੇਰੇ ਲੱਗਣੀ ਚਾਹੀਦੀ ਸੀ ਜਾਂ ਸਾਡੇ ਕਿਸੇ ਵੀ ਆਗੂ ਦੇ ਲੱਗਣੀ ਚਾਹੀਦੀ ਸੀ। ਸਾਨੂੰ ਉਸ ਗੱਲ ਦਾ ਦੁੱਖ ਨਹੀਂ ਸੀ, ਪਰ ਦੁੱਖ ਸਾਨੂੰ ਇਸ ਗੱਲ ਦਾ ਵੀ ਜਿਹੜਾ ਸਾਡੇ ਉਸ ਨੌਜਵਾਨ ਦੇ ਗੋਲੀ ਲੱਗੀ। ਤੁਸੀਂ ਇਹਨਾਂ ਨੌਜਵਾਨਾਂ ਨੇ ਇੱਕ ਗੱਲ ਭੜਕਾਟ 'ਚ ਦੇਖੀ ਨਹੀਂ ਵੀ ਉਹ ਜਿਹੜੀ ਫੌਜ ਸਾਹਮਣੇ ਖੜੀ ਹੋਈ ਸੀ ਉਹ ਬਿਨਾਂ ਵਰਦੀ ਤੋਂ ਸੀ, ਉਹ ਫੌਜ ਨਹੀਂ ਸੀ। ਪਤਾ ਨਹੀਂ ਕਿਉਂ ਸਾਡੇ ਨੌਜਵਾਨ ਸਮਝਦੇ ਨਹੀਂ ਸੀ, ਪਰ ਉਹਨਾਂ ਦੇ ਇਸ਼ਾਰਿਆਂ ਤੇ ਭੜਕਦੇ ਸੀ। ਉਹ ਗੰਦੇ ਗੰਦੇ ਇਸ਼ਾਰੇ ਵੀ ਤਾਂ ਕਰ ਰਹੇ ਸੀ ਵੀ ਅਸੀਂ ਇਹਨਾਂ ਨੌਜਵਾਨਾਂ ਦਾ ਵੱਡੇ ਲੈਵਲ ਤੇ ਨੁਕਸਾਨ ਕਰ ਸਕੀਏ। ਹਜੇ ਵੀ ਤੁਸੀਂ ਉਸ ਕੁਦਰਤ ਦਾ, ਉਸ ਵਾਹਿਗੁਰੂ ਦਾ ਸ਼ੁਕਰ ਮਨਾਓ ਵੀ ਸਾਡਾ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਣੋਂ ਬਚਿਆ। ਕੋਈ ਗੱਲ ਨਹੀਂ, ਮਸ਼ੀਨਰੀ ਟੁੱਟੀ ਆ, ਮਸ਼ੀਨਰੀ ਬਣ ਜੂ। ਉਹ ਨੌਜਵਾਨ ਨਹੀਂ ਸਾਡਾ ਆਉਣਾ, ਜੇ ਸਾਡੇ ਕੋਈ ਹੋਰ ਨੌਜਵਾਨ ਚਲੇ ਜਾਂਦੇ ਸਾਨੂੰ ਇਦੂੰ ਵੀ ਵੱਡਾ ਦੁੱਖ ਦਾ ਸਾਹਮਣਾ ਕਰਨਾ ਪੈਂਦਾ। ਪਰ ਸ਼ੁਕਰ ਮਹਾਰਾਜ ਦਾ ਵੀ ਸਾਡੇ ਉਸ ਇੱਕ ਨੌਜਵਾਨ ਨੇ ਬੜਾ ਵੱਡਾ ਘਾਣ ਹੋਣੋਂ ਬਚਾ ਲਿਆ।
ਤਾਂ ਇਸ ਪ੍ਰਦਰਸ਼ਨ 'ਚ ਜਾਨੀ ਅਤੇ ਮਾਲੀ ਤੌਰ ਤੇ ਵੱਡਾ ਨੁਕਸਾਨ ਕਿਸਾਨਾਂ ਨੂੰ ਝੱਲਣਾ ਪਿਆ। ਹਾਲਾਂਕਿ ਮਾਲੀ ਨੁਕਸਾਨ ਦੀ ਭਰਪਾਈ ਕੀਤੀ ਜਾ ਸਕਦੀ ਹੈ, ਪਰ ਜਾਨੀ ਨੁਕਸਾਨ ਦੀ ਭਰਪਾਈ ਕੋਈ ਵੀ ਕਦੇ ਵੀ ਨਹੀਂ ਕਰ ਸਕਦਾ। ਹਾਲਾਂਕਿ ਹੁਣ ਸ਼ੁਭਕਰਨ ਦੀ ਮੌਤ ਤੇ ਸਿਆਸਤ ਵੀ ਭਖਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਸ਼ੁਭਕਰਨ ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਜਿਸ ਨੂੰ ਬੀਤੇ ਕੱਲ ਪ੍ਰਦਰਸ਼ਨ ਦੌਰਾਨ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। Bureau report, Central Punjab T V.